ਜਗਰਾਉਂ ਦੇ ਬਲਾਕ ਸਿੱਧਵਾਂ ਬੇਟ ਵਿਖੇ ਵਗਦੇ ਸਤਲੁਜ ਦਰਿਆ ਦਾ ਪਾਣੀ ਵੀ ਆਪਣੇ ਸਿਖਰਾਂ ਤੇ ਵਗ ਰਿਹਾ ਹੈ ਅਤੇ ਇਸ ਨਾਲ ਪ੍ਰਸ਼ਾਸਨ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ ਹੈ। ਪੁਲਿਸ ਪ੍ਰਸ਼ਾਸਨ ਵੱਲੋਂ ਐਸਐਸਪੀ ਜਗਰਾਉਂ ਅੰਕੁਰ ਗੁਪਤਾ ਤੇ ਡੀਐਸਪੀ ਜਸਜੋਤ ਸਿੰਘ ਨੇ ਆਪਣੀ ਟੀਮ ਨਾਲ ਜਿੱਥੇ ਪਾਣੀ ਦੀ ਮਾਰ ਹੇਠਾਂ ਆਉਣ ਵਾਲੇ ਪਿੰਡਾਂ ਦਾ ਜਾਇਜ਼ਾ ਲਿਆ, ਉੱਥੇ ਹੀ ਇਹਨਾਂ ਪਿੰਡਾਂ ਦੇ ਲੋਕਾਂ ਨੂੰ ਪਾਣੀ ਦੇ ਵੱਧਦੇ ਪੱਧਰ ਨੂੰ ਦੇਖਦਿਆਂ ਅਲਰਟ ਰਹਿਣ ਲਈ ਵੀ ਕਿਹਾ।
ਕਿਰਪਾਲ ਸਿੰਘ, ਸਾਬਕਾ ਸਰਪੰਚ ਕੰਨੀਆ ਖੁਰਦ। ਇੱਥੇ ਅਸੀਂ 58 ਬੁਰਜੀ ਤੇ ਖੜੇ ਆ ਜੀ, ਪਿੰਡ ਕੰਨੀਆ ਖੁਰਦ ਦੇ ਨਜ਼ਦੀਕ। ਇੱਥੇ ਜਿਹੜਾ ਪਾਣੀ ਦੀ ਕਾਫੀ ਢਾਹ ਲੱਗੀ ਆ ਤੇ ਹੁਣ ਮੌਕੇ ਤੇ ਥੋੜਾ ਚਿਰ ਪਹਿਲੇ ਐਸਐਸਪੀ ਸਾਹਿਬ ਜਗਰਾਉਂ ਆਏ ਸੀਗੇ, ਉਹਨਾਂ ਨਾਲ ਡੀਐਸਪੀ ਸਾਹਿਬ, ਐਸਐਚਓ ਸਾਹਿਬ, ਚੌਂਕੀ ਇੰਚਾਰਜ ਸਾਹਿਬ, ਸਾਰੇ ਮੁਲਾਜ਼ਮ ਆਏ ਸੀਗੇ ਜੀ। ਉਹਨਾਂ ਨੇ ਸਾਨੂੰ ਕਿਹਾ ਵੀ ਹੁਣੇ ਫੌਰੀ ਤੌਰ ਤੇ ਤੁਸੀਂ ਇੱਥੇ ਦਰਖਤ ਪਾ ਕੇ ਤੇ ਇਸ ਨੂੰ ਜਿਹੜਾ ਮਜ਼ਬੂਤੀ ਕਰੋ, ਜਿੱਥੇ ਜਿੱਥੇ ਢਾਹ ਲੱਗੀ ਆ ਉਹਨੂੰ ਤੁਸੀਂ ਉਹਨਾਂ ਥਾਵਾਂ ਨੂੰ ਮਜ਼ਬੂਤ ਕਰੋ। ਇਸ ਕਰਕੇ ਹੁਣ ਅਸੀਂ ਤੁਰੰਤ ਕੰਮ ਸ਼ੁਰੂ ਕਰਵਾਉਣ ਲੱਗੇ ਜੀ ਇਸ ਰੁੱਖ ਪਾਉਣ ਦਾ ਜੀ।
ਇਸ ਟਾਈਮ ਕੀ ਸਥਿਤੀ ਹੈ ਜੀ ਇੱਥੇ?
ਸਥਿਤੀ ਇੱਥੇ ਕਾਫੀ ਖਤਰਨਾਕ ਬਣੀ ਹੋਈ ਹੈ ਜੀ। ਜੇ ਪਾਣੀ ਥੋੜਾ ਵੱਧਦਾ ਵਾ, ਇੱਥੇ ਹਾਲਤ ਕਾਫੀ ਚਿੰਤਾਜਨਕ ਹੋ ਜਾਣੀ। ਇਸ ਕਰਕੇ ਅਸੀਂ ਜਿਹੜਾ ਹੁਣ ਫਿਲਹਾਲ ਅਸੀਂ ਦਰਖਤਾਂ ਦਾ ਹੀ ਕੰਮ ਕਰ ਸਕਦੇ ਹਾਂ ਜੀ, ਉਹ ਲੱਗਿਆ ਕਰਨ। ਉਸ ਤੋਂ ਬਾਅਦ ਅਸੀਂ ਮਹਿਕਮੇ ਨਾਲ ਤਾਲਮੇਲ ਕਰਕੇ ਇੱਥੇ ਬੋਰੇ ਪਾਉਣ ਦਾ ਜਾਂ ਪੱਥਰ ਆਉਂਦੇ ਪੱਥਰ ਲਵਾਉਣ ਦਾ ਵੀ ਕੋਸ਼ਿਸ਼ ਕਰਾਂਗੇ ਜੀ।
ਐਸਐਸਪੀ ਸਾਹਿਬ ਕੀ ਕਹਿ ਕੇ ਗਏ ਹੁਣ ਇਸ ਬਾਰੇ?
ਐਸਐਸਪੀ ਸਾਹਿਬ ਨੇ ਕਿਹਾ ਵਾ ਕਿ ਤੁਸੀਂ ਪਹਿਲ ਦੇ ਆਧਾਰ ਤੇ ਇੱਥੇ ਦਰਖਤ ਪਾ ਕੇ ਇਹਨਾਂ ਨੂੰ ਮਜ਼ਬੂਤ ਕਰੋ, ਇਹ ਜਿੱਥੇ ਜ਼ਿਆਦਾ ਖਤਰਨਾਕ ਥਾਵਾਂ ਨੇ। ਉਸ ਤੋਂ ਬਾਅਦ ਕਹਿੰਦੇ ਅਗਲੇ ਜੋ ਵੀ ਹੋਊਗਾ ਤੁਹਾਨੂੰ ਦੱਸ ਦਿਆਂਗੇ। ਜੇ ਕੋਈ ਕਹਿੰਦੇ ਸਮੱਸਿਆ ਆਉਂਦੀ ਹੈ, ਸਾਡੇ ਨਾਲ ਤਾਲਮੇਲ ਕਰੋ, ਹਰ ਸੰਭਵ ਤੁਹਾਡਾ ਕਹਿੰਦੇ ਮਦਦ ਕਰਾਂਗੇ।
ਜੇ ਸਥਿਤੀ ਵਿਗੜਦੀ ਹੈ ਇੱਥੇ, ਫਿਰ ਉਹ ਕੀ ਪ੍ਰਭਾਵ ਦੇ ਕੇ ਗਏ ਆ?
ਉਹਨਾਂ ਨੇ ਕਿਹਾ ਵੀ ਜੇ ਸਥਿਤੀ ਵਿਗੜਦੀ, ਤੁਰੰਤ ਸਾਡੇ ਨਾਲ ਤੁਸੀਂ ਤਾਲਮੇਲ ਕਰੋ, ਜਿਹੜੀ ਚੀਜ਼ ਦੀ ਵੀ ਤੁਹਾਨੂੰ ਜ਼ਰੂਰਤ ਹੈ ਸਾਨੂੰ ਦੱਸੋ। ਅਸੀਂ ਕਹਿੰਦੇ ਸੰਬੰਧਿਤ ਮਹਿਕਮੇ ਨਾਲ ਤਾਲਮੇਲ ਕਰਕੇ ਤੁਹਾਨੂੰ ਉਹ ਚੀਜ਼ ਪ੍ਰੋਵਾਈਡ ਕਰਾਵਾਂਗੇ।